सो निर्भय। भगवान वाल्मीकि महाराज की जय। श्री श्री 108 सतगुरु ज्ञाननाथ महाराज की जय। परम पूज्य प्रभु रत्नाकर महाराज की जय। जय भीम।
जय संविधान।
प्रभु रत्नाकर सतगुरु वह नित चरणों में शीश, जिन्होंने बल बुद्धि विद्या दी, प्रेम से दिया आशीष। आदि वाल्मीकि नमो नमः। आदि वाल्मीकि नमो नमः। आदि वाल्मीकि नमो नमः। आदि वाल्मीकि नमो नमः। वा अक्षर का वास है, लामे लोक परलोक। मा मन में जो खोजता, का कर देता मोक्ष। लेकर मन के चारिये, धागा ज्ञान लगाए। सुरति शब्द को मेल कर, तुमरा दर्शन पाए। वा अक्षर का वास है, लामे लोक परलोक। मा मन में जो खोजता, का कर देता मोक्ष। लेकर मन के चारिये, धागा ज्ञान लगाए। सुरति शब्द को मेल कर, तुमरा दर्शन पाए। भगवान वाल्मीकि की जय, जगत पिता वाल्मीकि की जय, वाल्मीकि धर्म की जय, वाल्मीकि तीर्थ की जय, अछूतों के सभी महापुरुषों की जय। श्री श्री 108 सतगुरु ज्ञाननाथ महाराज की जय। परम पूज्य प्रभु रत्नाकर जी महाराज की जय। जो बोले सो निर्भय। भगवान वाल्मीकि महाराज की जय। जय भीम।
जय संविधान।
जय भीम।
जय संविधान।
बाबा तेरी सोच ते
ਪਹਿਰਾ ਦਿਆਂਗੇ ਠੋਕ। ਜੋ ਬੋਲੇ ਸੋ ਨਿਰਭੈ।
भगवान वाल्मीकि महाराज की जय।
ਜੈ ਭੀਮ।
जय संविधान।
ਜੈ ਭੀਮ।
जय संविधान। जो बोले सो निर्भय।
भगवान वाल्मीकि महाराज की जय।
श्री श्री 108 सतगुरु ज्ञाननाथ महाराज की परम पूज्य प्रभु रत्नाकर महाराज की।
जय।
ਅਮਰ ਰਹੇ।
ਵਾਲਮੀਕੀ ਸ਼ਕਤੀ
ਅਮਰ ਰਹੇ। ਬਾਬਾ ਪਹਿਰਾ ਦਿਆਂਗੇ ਠੋਕ ਕੇ।
ਬਾਬਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਬਾਬਾ ਤੇਰੀ ਸੋਚ ਤੇ ਬਾਬਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਪਹਿਰਾ ਦਿਆਂਗੇ ਠੋਕ ਕੇ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਤੁਸੀਂ ਹੁਣ ਦੋਨੇ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਜੈ ਭੀਮ।
ਜੈ ਭਾਰਤ।
ਕੁਮਾਰ ਜ਼ਿਲ੍ਹਾ ਅਧਿਅਕਸ਼ ਬਣਾਇਆ ਹੋਇਆ ਇਹਨਾਂ ਨੇ, ਸੁਮਿਤ ਕਾਲੀਆ ਜੀ ਨੇ, ਤੇ ਮੈਂ ਇਹਨਾਂ ਦੇ ਮਾਨ ਸਨਮਾਨ ਦੇ ਨਾਲ ਜਿੱਥੇ ਵੀ ਮੈਨੂੰ ਇਹ ਬੁਲਾਉਣਗੇ, ਮੈਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਨਾਲ ਤੁਰਾਂਗਾ ਤੇ ਆਪਣੀ ਟੀਮ ਨੂੰ ਲੈ ਕੇ ਤੁਰਾਂਗਾ। ਵੀ ਚਲੋ, ਜਦੋਂ ਤੱਕ ਸਾਡੇ 'ਚ ਹਿੰਮਤ ਇਹਨਾਂ ਦੇ ਪ੍ਰਤੀ ਹੈਗੀ ਹੈ ਤੇ ਹਿੰਮਤ ਪੂਰੀ ਕਰਾਂਗੇ। ਬਾਕੀ ਜੋ ਵਾਲਮੀਕੀ ਮਹਾਰਾਜ ਸਾਡੇ ਨਾਲ ਹੈ, ਬਾਕੀ ਸਾਰੇ ਗੁਰੂ ਸਾਡੇ ਨਾਲ ਹੈ। ਜੋ ਵੀ ਇਹਨਾਂ ਦਾ ਆਸ਼ੀਰਵਾਦ ਹੋਏਗਾ, ਉਹਨਾਂ ਦੇ ਹਿਸਾਬ ਨਾਲ ਅਸੀਂ ਹਿੰਮਤ ਬਣਾਵਾਂਗੇ। ਜਿਹਨੂੰ ਇਹ ਕਹਿਣਗੇ, ਉਹ ਸਾਰੀਆਂ ਜ਼ਿੰਮੇਵਾਰੀਆਂ ਮੈਂ ਦਿਲੋਂ ਜਾਨ ਦੇ ਨਾਲ ਨਿਭਾਵਾਂ।
ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ ਜੀ। ਮੈਂ ਆਦਿ ਵਾਲਮੀਕੀ ਅੰਬੇਦਕਰ ਮਹਾਪੰਚਾਇਤ ਤੋਂ ਪੰਜਾਬ ਦਾ ਪ੍ਰਭਾਰੀ ਸੋਨੂ ਨਾਹਰ। ਅੱਜ ਜਿਹੜੀਆਂ ਨਿਯੁਕਤੀਆਂ ਕੀਤੀਆਂ ਗਈਆਂ, ਜ਼ਿਲ੍ਹੇ ਦੀਆਂ ਨਿਯੁਕਤੀਆਂ ਕੀਤੀਆਂ ਗਈਆਂ ਨੇ, ਤੁਹਾਨੂੰ ਬੜੇ ਹੀ ਵਿਸਤਾਰ ਰੂਪ ਨਾਲ ਸੁਮਿਤ ਕਾਲੀ ਜੀ, ਵੀਰ ਸੁਮਿਤ ਕਾਲੀ ਜੀ ਨੇ ਦੱਸਿਆ ਹੈ। ਸਾਡੇ ਮੁੱਖ ਸੰਚਾਲਕ ਨੇ, ਬੜੇ ਸਤਿਕਾਰਯੋਗ ਨੇ ਤੇ ਅੱਜ ਜਿਹੜੀਆਂ ਇਹਨਾਂ ਨੇ ਗੱਲਾਂ ਕੀਤੀਆਂ, ਉਹ 'ਤੇ ਅਮਲ ਵੀ ਕਰਨਾ ਪੈਣਾ, ਕਿਉਂਕਿ ਕਾਂਸ਼ੀ ਰਾਮ ਜੀ ਦੀ ਵਿਚਾਰਧਾਰਾ 'ਤੇ ਚੱਲਣਾ ਪੈਣਾ, ਬਾਬਾ ਸਾਹਿਬ ਦੀ ਵਿਚਾਰਧਾਰਾ 'ਤੇ ਚੱਲਣਾ ਪੈਣਾ, ਸਵਿਤਰੀ ਬਾਈ ਫੂਲੇ ਜੀ ਦਾ ਵਿਚਾਰਧਾਰਾ 'ਤੇ ਚੱਲਣਾ ਪੈਣਾ। ਜੇ ਵਿਚਾਰਧਾਰਾ 'ਤੇ ਚੱਲਾਂਗੇ ਤੇ ਇਹਨਾਂ ਨੂੰ ਅੱਜ ਦੀ ਸਰਕਾਰ ਨੂੰ ਮੂੰਹ ਤੋੜ ਕੇ ਜਵਾਬ ਦੇਵਾਂਗੇ ਤੇ ਔਰ ਬੈਲਟ ਪੇਪਰ ਨਾਲ VOTING ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਇਹਨਾਂ ਲੋਕਾਂ ਨੂੰ ਇੰਨਾ ਪਤਾ ਹੋਣਾ ਚਾਹੀਦਾ ਕਿ ਜਿਹੜੀ EVM ਦੀ ਮੁੱਦੇ 'ਤੇ ਮਸ਼ੀਨ ਹੈ, ਉਹ ਹਮੇਸ਼ਾ ਹੀ ਸਾਡੀ VOTING ਲੈ ਕੇ ਸਾਨੂੰ ਘਪਲਾ ਕਰ ਰਹੀ ਹੈ। ਸਾਡੀ SC vote ਸਭ ਤੋਂ ਜ਼ਿਆਦਾ ਹੈ, 85% ਦਾ ਕੋਟਾ ਹੈ, ਲੇਕਿਨ 15% ਵਾਲੇ ਸਾਡੇ 'ਤੇ ਰਾਜ ਕਰ ਰਹੇ ਨੇ। ਉਹ ਕਿਉਂ? ਸਿਰਫ ਸਾਡੇ ਇਹਨਾਂ ਦੇ ਕੁਛ ਗੱਲਾਂ ਦਾ ਕਰਕੇ, ਕਿਉਂਕਿ ਆਪਾਂ ਸ਼ਰਾਬ ਲੈਂਦੇ ਹਾਂ, ਲੋਕੀ ਸੂਟ ਲੈਂਦੇ ਨੇ। ਇਹਨਾਂ ਨੂੰ ਆਪਣੇ ਬੱਚਿਆਂ ਦੀ ਜ਼ਿੰਦਗੀ ਬਣਾਉਣ ਵਾਸਤੇ ਇਹ ਚੀਜ਼ਾਂ ਨੂੰ ਖਤਮ ਕਰਨਾ ਪਏਗਾ। ਇੰਨਾ ਹੀ ਕਹਿੰਦੇ ਹੋਏ ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ ਜੀ।
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀ ਆ। ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਆ। ਅੱਜ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਕਿਰਪਾ ਦੇ ਨਾਲ, ਪਰਮ ਪੂਜਯ ਪ੍ਰਭੂ ਰਤਨਾਕਰ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਜੋ ਅਸੀਂ ਇੱਕ ਉਪਰਾਲਾ ਕੀਤਾ ਚਰੰਗੇ ਝੰਡੇ ਦਾ, ਔਰ ਇਹ ਜਿਹੜਾ ਸਾਡਾ ਸੰਗਠਨ ਹੈ, ਇਹ ਹਮੇਸ਼ਾ ਹੀ ਪਿੰਡਾਂ 'ਚ ਜਾ ਜਾ ਕੇ ਪਰਮ ਪੂਜਯ ਪ੍ਰਭੂ ਰਤਨਾਕਰ ਮਹਾਰਾਜ ਜੀ ਦੀ ਵਿਚਾਰਧਾਰਾ ਨੂੰ ਲੈ ਕੇ ਔਰ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜਿਹੜਾ ਪ੍ਰਚਾਰ ਆ, ਉਹ ਅਸੀਂ ਪਿੰਡਾਂ ਥਾਵਾਂ 'ਚ ਕਰਦੇ ਹਾਂ। ਔਰ ਅੱਜ ਬਹੁਤ ਹੀ ਖੁਸ਼ੀ ਵਾਲਾ ਦਿਨ ਆ ਕਿ ਅੱਜ ਸਾਡੀ ਜਿਹੜੀ ਨਵੀਂ ਟੀਮ ਹੈ, ਜ਼ਿਲ੍ਹੇ ਦੀ ਬਾਡੀ ਜਿਹੜੀ ਤਿਆਰ ਹੋਈ ਆ, ਉਸ ਸੰਬੰਧ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਛੋਟੇ ਵੀਰ ਜਿਹੜੇ ਪੰਜਾਬ ਦੇ ਪ੍ਰਧਾਨ ਆ ਦਲਜੀਤ ਸਿੰਘ ਜੀ ਔਰ ਵਿਜੇ ਨਾਹਰ ਜੀ ਔਰ ਸਾਡੇ ਵੀਰ ਆ ਜਿਹੜੇ ਸ਼ਹਿਰੀ ਦੇ ਪ੍ਰਧਾਨ ਜਿਹੜੇ ਸਾਡੇ ਮਨਜੀਤ ਸਿੰਘ ਜੀ, ਸੁਰਜੀਤ ਸਿੰਘ ਜੀ ਔਰ ਰਛਪਾਲ ਜੀ ਸਾਡੇ, ਔਰ ਇਹਦੇ ਨਾਲ ਨਾਲ ਜਿੰਨੀ ਵੀ ਸਾਡੀ ਪੰਜਾਬ ਦੀ ਮਹਿਲਾ ਵਿੰਗ ਦੇ ਜਿਹੜੇ ਪ੍ਰਧਾਨ ਸਾਡੇ ਮਧੂ ਸੋਨੀ ਜੀ ਔਰ ਸਾਡੀ ਸਾਰੀ ਜਿਹੜੀ ਟੀਮ ਹੈ, ਸਲੀਮ ਮੱਟੂ ਜੀ, ਇਹਨਾਂ ਸਾਰਿਆਂ ਨੇ ਸਾਡੀ ਜਿਹੜੀ ਮਨੀਸ਼ ਕੁਮਾਰ ਜੀ, ਸਾਡੇ ਜਿਹੜੇ ਜ਼ਿਲ੍ਹੇ ਦੀ ਸਾਡੀ ਜਿਹੜੀ ਟੀਮ ਆ, ਇਹ ਹਮੇਸ਼ਾ ਹੀ ਯੂਥ ਜਿਹੜਾ ਸਾਡਾ ਵਾ, ਇਹ ਹਮੇਸ਼ਾ ਹੀ ਸੰਘਰਸ਼ ਕਰਦਾ ਰਹਿੰਦਾ ਵਾ ਸਮਾਜ ਦੇ ਪ੍ਰਤੀ, ਕੌਮ ਦੇ ਪ੍ਰਤੀ, ਕਿ ਅਸੀਂ ਇੱਕ ਸੰਦੇਸ਼ਾ ਜਿਹੜਾ ਵਾ ਅਸੀਂ ਆਪਣੇ ਸਮਾਜ ਨੂੰ ਇੱਕ ਵਧੀਆ ਦੇ ਸਕੀਏ, ਕਿਉਂਕਿ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਨੇ ਕਲਮ ਫੜੀ ਤੇ ਉਹਨਾਂ ਦਾ ਸੰਦੇਸ਼ਾ ਹੀ ਕਿ ਸਾਡੀ ਜਿਹੜੀ ਕੌਮ ਆ ਪੜ੍ਹ ਲਿਖ ਕੇ ਅੱਗੇ ਵੀ ਵਧੇ। ਉਸ ਤੋਂ ਬਾਅਦ ਸਾਡੇ ਜਿਹੜੇ ਬਾਬਾ ਸਾਹਿਬ ਅੰਬੇਡਕਰ ਆ, ਜਿਨ੍ਹਾਂ ਨੇ ਸੰਵਿਧਾਨ ਦੇ ਪ੍ਰਤੀ ਅੱਜ ਕੌਮ ਨੂੰ ਜਾਗਰਤ ਕੀਤਾ, ਅੱਜ ਜਿਹੜੇ ਅਧਿਕਾਰ ਸਾਨੂੰ ਲੈ ਕੇ ਦਿੱਤੇ, ਉਸ ਸੰਬੰਧ ਦੇ ਵਿੱਚ ਅਸੀਂ ਜਿਹੜਾ ਪ੍ਰਚਾਰ ਹੈ ਪਿੰਡਾਂ ਥਾਵਾਂ 'ਚ ਕਰਦੇ ਹਾਂ। ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਅਧਿਕਾਰ ਸਾਨੂੰ ਮਿਲੇ ਆ ਬਾਬਾ ਸਾਹਿਬ ਅੰਬੇਡਕਰ ਦੀ ਦੇਣ ਦੇ ਨਾਲ, ਜੋ ਸਾਡੇ ਨਾਲ ਜੋ ਅੱਜ ਛੂਆਛਾਤ ਜਾਂ ਜਾਤੀਵਾਦ ਸਾਡੇ ਲੋਕਾਂ ਨਾਲ ਜਿਹੜਾ ਕੀਤਾ ਜਾਂਦਾ ਵਾ, ਅੱਜ ਉਸ ਚੀਜ਼ਾਂ ਨੂੰ ਅਸੀਂ ਖਤਮ ਕਰਨ ਵਾਸਤੇ ਜਿਹੜਾ ਸੰਘਰਸ਼ ਆ ਪਿੰਡਾਂ ਥਾਵਾਂ 'ਚ ਕਰਦੇ। ਔਰ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜਿਹੜਾ ਪ੍ਰਚਾਰ ਆ, ਉਹ ਅੱਜ ਗਲੀਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਅਸੀਂ ਕਰਦੇ ਹਾਂ। ਔਰ ਅੱਜ ਬਹੁਤ ਹੀ ਇੱਕ ਖੁਸ਼ੀ ਵਾਲਾ ਦਿਨ ਆ, ਜਿਹਦੇ ਵਿੱਚ ਅੱਜ ਸਾਡੀ ਜਿਹੜੀ ਨਵੀਂ ਟੀਮ ਜਿਹੜੀ ਸਾਡੇ ਨਾਲ ਜੁੜਨ ਜਾ ਰਹੀ ਆ, ਸਾਡੇ ਬਹੁਤ ਹੀ ਸਤਿਕਾਰਯੋਗ ਰਵੀ ਕੁਮਾਰ ਜੀ ਜਿਹੜੇ ਲੋਹਗੜ੍ਹ ਤੋਂ ਆ, ਉਹਨਾਂ ਨੂੰ ਅੱਜ ਅਸੀਂ ਜਿਹੜਾ ਵਾ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਵਾ। ਇਸ ਸੰਬੰਧ ਦੇ ਵਿੱਚ ਉਹਨਾਂ ਦੀ ਜਿਹੜੀ ਟੀਮ ਆ, ਉਹਨਾਂ ਦੇ ਨਾਲ ਸਾਡੇ ਜਿਹੜੇ ਰਕੇਸ਼ ਕੁਮਾਰ ਜੀ, ਉਹਨਾਂ ਨੂੰ ਅਸੀਂ ਜ਼ਿਲ੍ਹੇ ਦਾ ਵਾਈਸ ਪ੍ਰਧਾਨ ਨਿਯੁਕਤ ਕੀਤਾ ਵਾ। ਔਰ ਸਾਡੇ ਗੌਤਮ ਜੀ ਆ, ਉਹਨਾਂ ਨੂੰ ਅਸੀਂ ਜ਼ਿਲ੍ਹੇ ਦਾ ਸੈਕਟਰੀ ਨਿਯੁਕਤ ਕੀਤਾ ਵਾ। ਔਰ ਸਾਡੇ ਜਿਹੜੇ ਰਾਜਨ ਜੀ ਆ, ਉਹਨਾਂ ਨੂੰ ਨੌਰਥ ਜਿਹੜਾ ਹਲਕੇ ਦਾ ਆਪਾਂ ਜਿਹੜਾ ਇੰਚਾਰਜ ਨਿਯੁਕਤ ਕੀਤਾ ਵਾ। ਅਸੀਂ ਇਹਨਾਂ ਤੋਂ ਉਮੀਦ ਰੱਖਦੇ ਹਾਂ ਕਿ ਇਹ ਹਮੇਸ਼ਾ ਹੀ ਜਿਹੜੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜਿਹੜਾ ਪ੍ਰਚਾਰ ਆ ਪਿੰਡਾਂ ਸ਼ਹਿਰਾਂ ਦੇ ਵਿੱਚ ਕਰਨਗੇ ਔਰ ਬਾਬਾ ਸਾਹਿਬ ਅੰਬੇਡਕਰ ਨੇ ਜੋ ਅਧਿਕਾਰ ਸਾਨੂੰ ਦਿੱਤੇ ਆ, ਉਸ ਅਧਿਕਾਰਾਂ ਨੂੰ ਵੀ ਜਿਹੜਾ ਵਾ ਸਮਾਜ ਦੇ ਵਿੱਚ ਫੈਲਾਉਣਗੇ ਔਰ ਇਹ ਜਿਹੜੇ ਸੰਗਠਨ ਨੂੰ ਵੀ ਜਿਹੜਾ ਸਾਡੇ ਸੰਗਠਨ ਨੂੰ ਜਿਹੜਾ ਤਾਕਤਵਰ ਕਰਨਗੇ। ਅਸੀਂ ਚਾਹੁੰਦੇ ਹਾਂ ਕਿ ਪਰਮ ਪੂਜਯ ਪ੍ਰਭੂ ਰਤਨਾਕਰ ਮਹਾਰਾਜ ਜੀ ਨੇ ਜੋ ਵਿਚਾਰਧਾਰਾ ਸੀ ਉਹਨਾਂ ਦੀ, ਉਸ ਵਿਚਾਰਧਾਰਾ ਨੂੰ ਅਸੀਂ ਜਿਹੜਾ ਵਾ ਪੂਰੇ ਸ਼ਹਿਰਾਂ 'ਚ, ਪਿੰਡਾਂ 'ਚ ਲੈ ਕੇ ਜਾਵਾਂਗੇ। ਔਰ ਇਸ ਸੰਬੰਧ ਦੇ ਵਿੱਚ ਜਿਹੜਾ ਵਾ ਮੈਂ ਇੱਕ ਆਪ ਜੀ ਰਾਹੀਂ, ਮੀਡੀਆ ਰਾਹੀਂ ਪਹਿਲਾਂ ਤਾਂ ਮੈਂ ਤੁਹਾਡਾ ਵੀ ਬਹੁਤ ਧੰਨਵਾਦ ਕਰਦਾ ਜਿਹੜੇ ਹਮੇਸ਼ਾ ਹੀ ਸਾਡੀ ਆਵਾਜ਼ ਨੂੰ ਬੁਲੰਦ ਕਰਦੇ ਨੇ। ਔਰ ਮੈਂ ਬੇਨਤੀ ਕਰੂੰਗਾ ਕਿ ਇਹ ਆਪ ਰਾਹੀਂ ਕਿ ਜਿਹੜਾ ਅੱਜ ਜਿਹੜੀਆਂ ਸਰਕਾਰਾਂ ਵਾ, ਅੱਜ ਹੁਣ ਤੁਹਾਨੂੰ ਪਤਾ ਕਿ ਜਿਹੜਾ ਵਾ ਸਰਕਾਰਾਂ ਦਾ ਹੁਣ ਇਲੈਕਸ਼ਨਾਂ ਦਾ ਸਮਾਂ ਆ ਚੁੱਕਿਆ ਵਾ। ਹੁਣ ਇਲੈਕਸ਼ਨਾਂ ਦੇ ਸਮੇਂ ਦੇ ਵਿੱਚ ਇਹਨਾਂ ਨੇ ਸਾਡੇ ਲੋਕਾਂ ਦੇ ਘਰਾਂ ਦੇ ਵਿੱਚ ਆ ਕੇ ਸਾਨੂੰ ਭਰਾਵਾਂ ਵਾਂਗ ਜੱਫੀਆਂ ਪਾਉਣੀਆਂ ਵਾ। ਇਹਨਾਂ ਨੇ ਕਹਿਣਾ ਕਿ ਸਾਡੀਆਂ ਮਾਵਾਂ, ਭੈਣਾਂ, ਮਾਤਾਵਾਂ ਸਭ ਨੂੰ ਇਹਨਾਂ ਨੇ ਹੁਣ ਅੱਜ ਹੁਣ ਇਹਨਾਂ 'ਚ ਕੰਮ ਚਾਲੂ ਹੋ ਗਿਆ। ਐਮਪੀ ਦੇ ਤੁਹਾਨੂੰ ਪਤਾ ਇਲੈਕਸ਼ਨਾਂ ਦਾ ਜਿਹੜਾ ਬਹੁਤ ਜਲਦੀ ਜਿਹੜੇ ਇਲੈਕਸ਼ਨ ਆ ਰਹੇ ਆ, ਤੇ ਮੈਂ ਆਪਣੇ ਦਲਿਤ ਭਾਈਚਾਰੇ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਇਹਨਾਂ ਲੋਕਾਂ ਦੀਆਂ ਜਿਹੜੀਆਂ ਗੱਲਾਂ ਦੇ ਪਿੱਛੇ ਨਾ ਆਇਓ। ਇਹ ਥੋੜ੍ਹੇ ਜਿਹੇ ਪੈਸਿਆਂ ਪਿੱਛੇ, ਥੋੜ੍ਹੀ ਜਿਹੀ ਸ਼ਰਾਬ ਪਿੱਛੇ, ਥੋੜ੍ਹੇ ਜਿਹੇ ਆਟਿਆਂ ਸੂਟਾਂ ਦੇ ਪਿੱਛੇ ਆਪਣਾ ਈਮਾਨ ਨਹੀਂ ਵੇਚਣਾ ਸੀ। ਔਰ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਜਿਹੜੇ ਪੜ੍ਹਾਈ ਦੇ ਅਧਿਕਾਰ ਮਿਲਣ, ਸਾਨੂੰ ਜਿਹੜੇ ਕੀ ਨਾਂ ਲੈਂਦੇ, ਅੱਜ ਜੋ ਸਰਕਾਰਾਂ ਸਾਡੇ ਨਾਲ ਤਾਨਾਸ਼ਾਹੀ ਧੱਕੇਸ਼ਾਹੀਆਂ ਕਰਦੀਆਂ ਪਈਆਂ ਵਾ, EVM ਦੇ ਰਾਹੀਂ ਜਿਹੜੀ ਗਲਤ VOTING ਕਰਕੇ ਆਪਣੀਆਂ ਜਿਹੜੀਆਂ ਝੂਠੀਆਂ ਸਰਕਾਰਾਂ ਬਣਾ ਰਹੀਆਂ ਵਾ, EVM ਦਾ ਸਭ ਨਾਲੋਂ ਵੱਡਾ ਜਿਹੜਾ ਸਾਡਾ ਦਲਿਤ ਭਾਈਚਾਰਾ ਇਸ ਦਾ ਵਿਰੋਧ ਕਰੇ। ਔਰ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਆ ਸਾਡਾ ਜਿਹੜਾ ਪਰਿਵਾਰ ਆ, ਸਾਡਾ ਜਿਹੜਾ SC ਪਰਿਵਾਰ ਆ, ਉਹਨਾਂ ਨੂੰ ਵੱਧ ਚੜ੍ਹ ਕੇ ਵੋਟਾਂ ਪਾਓ। ਔਰ ਮੈਂ ਇਹੋ ਬੇਨਤੀ ਕਰੂੰਗਾ ਕਿ ਜਿਹੜੇ ਲੋਕ ਜਿਹੜੀਆਂ ਹੁਣ ਜਿਹੜੀਆਂ ਵੀ ਸਰਕਾਰਾਂ ਪਿੱਛੇ ਬਣ ਚੁੱਕੀਆਂ ਇੰਨੇ ਸਾਲਾਂ ਤੋਂ, ਉਹਨਾਂ ਸਰਕਾਰਾਂ ਨੇ ਅੱਜ ਤੱਕ ਜਿਹੜਾ ਵੀ ਆ ਦਲਿਤ ਭਾਈਚਾਰੇ ਦਾ ਕਦੀ ਕੋਈ ਸਾਥ ਨਹੀਂ ਦਿੱਤਾ ਤੇ ਦਲਿਤ ਭਾਈਚਾਰੇ ਦੇ ਵਿੱਚ ਜਿਹੜਾ ਕੋਈ ਅੱਜ ਤੱਕ ਉਹਨਾਂ ਨੂੰ ਕੋਈ ਜਿਹੜਾ ਇਨਸਾਫ ਨਹੀਂ ਦਿੱਤਾ। ਔਰ ਅੱਜ ਜਿਹੜੀ ਸਾਡੇ ਬੱਚਿਆਂ ਦੀ ਜਿਹੜੀ ਸਕਾਲਰਸ਼ਿਪ ਆ, ਉਹ ਵੀ ਸਰਕਾਰਾਂ ਜਿਹੜੀਆਂ ਉਹਨਾਂ ਦੇ ਜਿਹੜੇ ਮੰਤਰੀ ਆ ਨਾਲ ਰਲ ਕੇ ਖਾ ਲੈਂਦੇ ਨੇ। ਅਸੀਂ ਚਾਹੁੰਦੇ ਆ ਕਿ ਜੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵੀ ਸਰਕਾਰ ਬਣੇ, ਉਹ ਅਗਰ ਦਲਿਤ ਭਾਈਚਾਰੇ ਦੀ ਸੁਣੇਗੀ ਤੇ ਠੀਕ ਆ, ਨਹੀਂ ਤੇ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਵੀ ਜਿਹੜਾ ਮੂੰਹ ਤੋੜ ਜਵਾਬ ਦਿੱਤਾ ਜਾਏਗਾ। ਮੈਂ ਬੇਨਤੀ ਕਰੂੰਗਾ ਆਪਣੇ ਦਲਿਤ ਭਾਈਚਾਰੇ ਨੂੰ, ਆਪਣੇ ਸਮਾਜ ਨੂੰ ਬੇਨਤੀ ਕਰੂੰਗਾ ਕਿ ਇਹਨਾਂ ਲੋਕਾਂ ਕੋਲੋਂ ਬਚ ਕੇ ਰਹੋ, ਕਿਉਂ ਹੁਣ ਸਮਾਂ ਆ ਗਿਆ ਵਾ ਵੋਟਾਂ ਦਾ, ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣ ਵਾਲਾ ਹੈ। ਕਿਉਂ ਕਿ ਅੱਜ ਧੱਕੇਸ਼ਾਹੀ ਜਿਹੜੀ ਹੈ ਨਾ ਸਮਾਜ ਨਾਲ ਹੁੰਦੀ ਆ। ਥਾਣਿਆਂ ਦੇ ਬਾਹਰ ਦੇਖ ਲਓ, ਇਨਸਾਫ ਲੈਣ ਵਾਸਤੇ ਧਰਨੇ ਲਾਣੇ ਪੈ ਰਹੇ ਆ। ਠੀਕ ਹੈ ਜੀ, ਕਚਹਿਰੀਆਂ ਦੇ ਬਾਹਰ ਚਲ ਜਾਓ, ਉੱਥੇ ਵੀ ਸਾਡੇ ਸਮਾਜ ਦੇ ਲੋਕ ਖਲੋਤੇ ਆ ਇਨਸਾਫ ਲੈਣ ਵਾਸਤੇ। ਇਨਸਾਫ ਕਿਤੇ ਨਹੀਂ ਮਿਲਦਾ, ਸਿਰਫ ਕੀ ਆ, ਸਾਡੇ ਸਮਾਜ ਦੇ ਲੋਕਾਂ ਦੇ ਉੱਤੇ ਧੱਕੇਸ਼ਾਹੀ ਕਰਕੇ ਝੂਠੇ ਪਰਚੇ ਮੁਕੱਦਮੇ ਦਰਜ ਕਰਕੇ ਉਹਨਾਂ ਤੇ ਉਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਸੁੱਟਿਆ ਜਾਂਦਾ ਵਾ। ਤੇ ਮੈਂ ਬੇਨਤੀ ਕਰੂੰਗਾ, ਸਰਕਾਰ ਉਹ ਚੁਣਿਓ, ਸਰਕਾਰ ਉਹ ਬਣਾਇਓ ਜਿਹੜੀ ਦਲਿਤਾਂ ਦੇ ਹੱਕ ਦੀ ਗੱਲ ਕਰੇ। ਉਹਨਾਂ ਲੋਕਾਂ ਨੂੰ MLA ਬਣਾਓ, ਉਹਨਾਂ ਲੋਕਾਂ ਨੂੰ ਮੰਤਰੀ ਬਣਾਓ ਜਿਹੜੇ SC ਸਮਾਜ ਦੇ ਸਾਡੇ ਜਿਹੜੇ ਭਰਾ ਵਾ, ਜਿਹੜੇ ਸੀਟਾਂ ਤੇ ਲੜਨਗੇ, ਉਹਨਾਂ ਦੀ ਮਦਦ ਕਰੋ। ਇਸ ਵਾਰ ਚਾਹੇ ਮੈਂ ਇੱਕੋ ਹੀ ਬੇਨਤੀ ਕਰੂੰਗਾ, ਮੇਰੀ ਤੇ ਇੱਕੋ ਹੀ ਬੇਨਤੀ ਆ ਕਿ ਸਭ ਨਾਲੋਂ ਜ਼ਿਆਦਾ ਸਾਰੀਆਂ ਸਰਕਾਰਾਂ ਹੀ ਵੇਖ ਚੁੱਕੇ ਹੋਏ ਆ, ਮਗਰ ਇਸ ਵਾਰ ਜਿੰਨੇ ਵੀ ਸਾਡੇ ਉਮੀਦਵਾਰ ਜਿਹੜੇ SC ਭਾਈਚਾਰੇ ਦੇ ਵਿੱਚ ਜਿਹੜੇ ਆਜ਼ਾਦ ਇਲੈਕਸ਼ਨ ਲੜਦੇ ਆ, ਉਹਨਾਂ ਦਾ ਪੂਰਾ ਸਾਥ ਦਿਓ, ਉਹਨਾਂ ਨੂੰ ਵੀ ਇੱਕ ਵਾਰ ਮੌਕਾ ਦਿਓ, ਇੱਕ ਵਾਰ ਉਹਨਾਂ ਨੂੰ ਵੀ ਸਰਕਾਰ ਦੇ ਵਿੱਚ ਸੱਤਾ ਦੇ ਵਿੱਚ ਲਿਆਓ। ਅਸੀਂ ਦੇਖੀਏ ਕਿ ਸਾਡਾ ਜਿਹੜਾ ਆਜ਼ਾਦ ਕੈਂਡੀਡੇਟ ਆ, ਉਹ ਸਾਡੇ ਹੱਕ ਵਾਸਤੇ ਕੀ ਲੜਾਈ ਲੜਦਾ ਵਾ। ਸੋ ਇੰਨੀ ਬੇਨਤੀਆਂ ਨੂੰ ਪ੍ਰਵਾਨ ਕਰਿਓ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।